ਹੈਲੋ ਗਾਇਸ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਣਗੇ, ਠੀਕ ਠਾਕ ਹੋਗੇ ਤੇ ਚੜ੍ਹਦੀ ਕਲਾ 'ਚ ਹੋਗੇ। ਜੇ ਅੱਜ ਜਿਹੜੀ ਆਪਾਂ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਵਾਸਤੇ, ਤੁਹਾਡੇ ਨਾਲ ਸ਼ੇਅਰ ਕਰਦੇ ਪਏ ਹਾਂ, ਉਹ ਹੈਗੀ ਰਿਆਸਤ ਦੇ ਅਬਾਊਟ, ਜੇ ਕਿ ਰਿਆਸਤ ਦੇ ਬਾਰੇ ਆਪਾਂ ਨੂੰ ਦੱਸਿਆ ਜਾਏਗਾ, ਜਿਹੜੇ ਵੀ ਸੈਲਾਬ ਦੇ ਵਿੱਚ, ਜਿਹੜੀ ਸੈਲਾਬ ਦੇ ਜ਼ਦ 'ਚ ਆਏ ਨੇ, ਉਹਨਾਂ ਨਾਲ ਕਿਵੇਂ ਕਿਸ ਮਹਿਕਮੇ ਨੇ ਤਾਵੁਨ ਕੀਤਾ ਹੈ ਤੇ ਕਿੱਦਾਂ ਉਹਨਾਂ ਦੀ ਜ਼ਿੰਦਗੀ ਗੁਜ਼ਰ ਬਸਰ ਹੋ ਰਹੀ ਹੈ ਤੇ ਕਿਹਨੇ ਕਿਹਨੇ ਇਮਦਾਦ ਕੀਤੀ ਹੈ, ਆਪਾਂ ਸਾਰਾ ਵੇਖਦੇ ਹਾਂ ਇਸ ਵੀਡੀਓ ਦੇ ਵਿੱਚ, ਫਿਰ ਕਰਦੇ
ਇਹ ਤੁਹਾਨੂੰ ਪਤਾ, ਜਿਵੇਂ ਆਪਾਂ ਐਸ ਐਮ ਟੀ ਵੀ ਸਿਮਰਨਜੋਤ ਮੱਕੜ ਹੈ ਨਾ, ਉਹ ਇੱਕ ਐਂਕਰ ਹੈਗਾ ਵਾ ਬਹੁਤ ਵੱਡਾ ਪੰਜਾਬ ਦਾ।
ਅੱਛਾ। ਹੂੰ ਹੂੰ।
ਤੇ ਉਹ ਜਿਵੇਂ ਸੈਲਾਬ ਦੇ ਜਾ ਕੇ ਲੋਕਾਂ ਦੀ ਮਦਦ ਕਰ ਰਹੇ ਨੇ, ਕੀ ਕਰ ਰਹੇ ਨੇ, ਉਹ ਉਹਦੇ ਰਿਲੇਟਡ ਉਹਨਾਂ ਨੇ ਇੱਕ ਬ੍ਰੌਡਕਾਸਟ ਪੋਡਕਾਸਟ ਕੀਤਾ ਹੋਇਆ, ਕਿਉਂਕਿ ਸ਼ੁਰੂ ਤੋਂ ਪਹਿਲੇ ਵੀ ਪੋਡਕਾਸਟ ਕਰਦੇ ਸੀਗੇ ਬਹੁਤ ਫੇਮਸ ਫੇਮਸ ਬੰਦਿਆਂ ਨੂੰ ਸੱਦ ਕੇ, ਮਤਲਬ ਕਿ ਉਹ ਅਗਰ ਉਹ ਸਹੀ ਨੇ ਤੇ ਸਹੀ, ਅਗਰ ਉਹਨਾਂ ਨੂੰ ਗਲਤ ਨੇ ਤੇ ਗਲਤ ਕਹਿੰਦੇ ਸੀਗੇ ਉਹਨਾਂ ਦੇ ਮੂੰਹ ਦੇ ਉੱਤੇ।
ਅੱਛਾ। ਹੂੰ ਹੂੰ। ਵਾਹ, ਬਹੁਤ ਅੱਛਾ ਕੰਮ ਹੈ।
ਤੇ ਇਹ ਬੜੀ ਵੱਡੀ ਗੱਲ ਹੁੰਦੀ ਹੈ ਕਿ ਕਿਸੇ ਦੇ ਤੁਸੀਂ ਜਿਹੜੀ ਹੈ ਨਾ ਉਹਦੇ ਮੂੰਹ ਤੇ ਗੱਲ ਕਰਨਾ। ਤੇ ਪਹਿਲੇ ਆਪਾਂ ਪੋਡਕਾਸਟ ਵੇਖਦੇ ਹਾਂ ਉਹਨਾਂ ਦਾ ਤੇ ਫਿਰ ਇਹਦੇ ਤੇ ਆਪਣੇ ਵਿਚਾਰ ਜਿਹੜੇ ਨੇ ਉਹ ਕਰਦੇ ਹਾਂ ਸਾਂਝੇ।
ਵਧੀਆ। ਹਾਂਜੀ।
Born as a Rajput, but I will die as a Sikh. I'm hundred percent dependent on Guru Sahib.
ਬਹੁਤ ਵੱਡੀ ਗੱਲ ਹੈ।
And hundred percent means hundred percent.
ਹਾਂਜੀ।
My day starts with his mercy and ends with his.
Faridkot ਰਿਆਸਤ, ਪਟਿਆਲਾ ਰਿਆਸਤ, ਨਾਭਾ ਰਿਆਸਤ ਔਰ ਸਾਡੀਆਂ ਰਿਆਸਤਾਂ ਦੀਆਂ ਵੱਖੋ ਵੱਖਰੀਆਂ ਕਹਾਣੀਆਂ ਨੇ, ਪਰ ਸਿੱਖਾਂ ਦੇ ਸਭ ਤੋਂ ਨੇੜੇ ਜਿਹੜੀ ਰਿਆਸਤ, ਦਿਲ ਨੂੰ, ਪੰਥ ਨੂੰ ਛੂੰਹਦੀ ਰਿਆਸਤ ਹੈ, ਉਹ ਨਾਭਾ ਰਿਆਸਤ ਹੈ।
ਨਾ।
ਰਾਜਸਥਾਨ ਦੇ ਵਿੱਚ ਸੋਕਾ ਪੈ ਗਿਆ, ਉੱਥੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਨਾਭਾ ਰਿਆਸਤ ਦੇ ਵਿੱਚ, ਨਾਭਾ ਸ਼ਹਿਰ ਦੇ ਵਿੱਚ ਆ ਗਏ। ਜਦੋਂ ਮਹਾਰਾਜਾ ਹੀਰਾ ਸਿੰਘ ਨੇ ਪੁੱਛਿਆ ਵੀ ਆਹ ਭਾਈ ਕੌਣ ਨੇ, ਕਿੱਥੋਂ ਆਏ ਨੇ, ਤਾਂ ਉਹਨਾਂ ਨੂੰ ਦੱਸਿਆ ਗਿਆ, ਮਹਾਰਾਜ ਰਾਜਸਥਾਨ ਦੇ ਵਿੱਚ ਉੱਥੇ ਸੋਕਾ ਪੈ ਗਿਆ, ਉੱਥੋਂ ਲੋਕ ਉੱਠ ਕੇ ਨਾਭਾ ਸ਼ਹਿਰ ਦੇ ਵਿੱਚ ਆ ਗਏ। ਤਾਂ ਮਹਾਰਾਜਾ ਹੀਰਾ ਸਿੰਘ ਨੇ ਉਹਨਾਂ ਨੂੰ ਜਲ ਪਾਣੀ ਛੇ ਮਹੀਨੇ ਛਕਾਇਆ ਤੇ ਉਸ ਤੋਂ ਬਾਅਦ ਉਹਨਾਂ ਨੇ ਮਹਾਰਾਜਾ ਹੀਰਾ ਸਿੰਘ ਨੂੰ ਕਿਹਾ ਵੀ ਸਾਨੂੰ ਰੁਜ਼ਗਾਰ ਦਿੱਤਾ ਜਾਵੇ। ਤਾਂ ਮਹਾਰਾਜਾ ਹੀਰਾ ਸਿੰਘ ਨੇ ਉਹਨਾਂ ਨੂੰ ਰੁਜ਼ਗਾਰ ਦਿੱਤਾ। ਤਾਂ ਉਹ ਰਾਜਸਥਾਨ ਦੇ ਜੋ ਲੋਕ ਆਏ ਸੀ, ਉਹਨਾਂ ਨੇ ਆ ਹੀਰਾ ਮਹਿਲ ਬਣਾਇਆ।
ਵਾਹ, ਕਾਫੀ।
महाराजा रिपुदमन सिंह जी को जो यहाँ से ले गए, उसके अलावा जो पीछे उनके पीछे जैतो मोर्चा लगा, तो किस तरह से लोगों को टॉर्चर किया, किसने क्या क्या सहा, वो सुन के ना मेरे अंदर से रूह कांप जाती थी कि क्या जज्बा रहा होगा उस टाइम लोगों का कि अपने राजा के लिए इतना सब कुछ कर दिया।
ਵਾਹ।
ਦਸਵੇਂ ਪਾਤਸ਼ਾਹ ਦਾ ਜਦੋਂ ਸਮਾਂ ਆਇਆ ਤਾਂ ਦਸਵੇਂ ਪਾਤਸ਼ਾਹ ਦਾ ਯੁੱਧ ਚਮਕੌਰ ਦੀ ਗੜ੍ਹੀ ਦੇ ਵਿੱਚ ਹੋਇਆ। ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਉਹਨਾਂ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਸਿੰਘ ਸ਼ਹੀਦ ਹੋ ਗਏ।
ਹੂੰ।
ਤਾਂ ਨਾਭਾ ਪਰਿਵਾਰ ਨੇ, ਭਾਈ ਤਿਰਲੋਕਾ ਜੀ ਤੇ ਭਾਈ ਰਾਮਾ ਜੀ ਨੇ ਉਸ ਵਕਤ ਚਮਕੌਰ ਦੀ ਗੜ੍ਹੀ ਵੱਡੇ ਸਾਹਿਬਜ਼ਾਦਿਆਂ ਦਾ ਤੇ ਸਿੰਘਾਂ ਦਾ ਸੰਸਕਾਰ ਕਰਿਆ।
ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਲਾਈਫ ਦੇ ਵਿੱਚ ਗਿਆਰਾਂ ਹੁਕਮਨਾਮੇ ਜਾਰੀ ਕਰੇ ਨੇ। ਗਿਆਰਾਂ ਦੇ ਵਿੱਚੋਂ ਇੱਕ ਹੁਕਮਨਾਮਾ ਇਸ ਪਰਿਵਾਰ ਕੋਲੇ ਸੀ, ਜਿਸ ਵਿੱਚ ਲਿਖਿਆ ਗਿਆ ਸੀ, ਤੇਰਾ ਘਰ ਮੇਰਾ ਅਸ ਹੈ।
ਕਿਹਾ ਜਾਂਦਾ ਉਸ ਰਾਜ ਦੇ ਵਿੱਚ ਮਹਾਰਾਜਾ ਸਾਹਿਬ ਨੇ ਦਲਿਤਾਂ ਲਈ ਵਿਸ਼ੇਸ਼ ਅਧਿਕਾਰ ਰੱਖੇ। ਜਿਹੜੀ ਡੈਮੋਕ੍ਰੇਸੀ 'ਚ ਅੱਜ ਅਧਿਕਾਰਾਂ ਦੀ ਲੜਾਈ ਲੜ ਰਹੇ ਹੋ, ਉਸ ਦੌਰ 'ਚ, ਉਸ ਰਾਜ 'ਚ ਉਹ ਅਧਿਕਾਰ ਦਿੱਤੇ ਗਏ। ਐਜੂਕੇਸ਼ਨ ਤੇ ਕੰਮ ਹੋਇਆ।
ਅੱਠ ਜੁਲਾਈ ਉੱਨੀ ਸੌ ਤੇਈ ਨੂੰ ਮਹਾਰਾਜਾ ਰਿਪੁਦਮਨ ਸਿੰਘ ਜੀ ਨੂੰ ਇਸ ਮਹਿਲ ਚੋਂ ਬ੍ਰਿਟਿਸ਼ ਸਰਕਾਰ ਅਰੈਸਟ ਕਰਦੀ ਹੈ। ਮਹਾਰਾਜਾ ਰਿਪੁਦਮਨ ਸਿੰਘ ਨੂੰ ਤਾਂ ਨਾਭੇ ਤੋਂ ਕੋਡਾਈਕਨਾਲ ਤਾਮਿਲਨਾਡੂ ਲਿਜਾਇਆ ਜਾਂਦਾ, ਜਦੋਂ ਮਹਾਰਾਜਾ ਰਿਪੁਦਮਨ ਸਿੰਘ ਨੂੰ ਕਾਲੇ ਪਾਣੀ ਲੈ ਕੇ ਗਏ।
जब देश आज़ाद हो गया, सब प्रॉपर्टीज चली गई, तो महाराजा प्रताप सिंह जी had more than three hundred staff in Heera Mahal.
ਅੱਛਾ।
प्रीवियस पर्सेस भी रुक गए उस टाइम में, तो he didn't know how to pay them. अब उनको ऐसे तो आप छोड़ नहीं सकते आपके स्टाफ को, आप क्या करोगे? तो महाराजा प्रताप सिंह जी ने जो हॉर्लिक्स फैक्ट्री है नाभा में, ये ये फैक्ट्री पहले बैंगलोर जा रही थी, बट उनके लंदन डेयरी के फ्रेंड्स थे लंदन में, उनके थ्रू बात करके और इस कन्विंस करके इस फैक्ट्री को महाराजा रिपुदमन सिंह जी नाभा लेके आए।
ਹੂੰ
फिर प्रॉब्लम हुई जो फैक्ट्री जो ला रहे थे नाभा, उनके लिए कि भैया हमारे उनके लिए रहने की जगह, तो जो बीर निवास करके वो महाराजा प्रताप सिंह जी ने फैक्ट्री वालों को दिया फॉर फ्री कि भैया आपके अंग्रेज़ अफसर यहाँ आके रह सकेंगे।
ਹੂੰ
फिर प्रॉब्लम आई कि इस फैक्ट्री के लिए इतना मिल्क कहाँ से आएगा। Then महाराजा प्रताप सिंह जी ने लिली फार्म्स खोला, डेयरी जो अभी भी है, गवर्नमेंट के पास है, कि उससे आपको मिल्क हो जाएगा।
ਜੀ। ਹੂੰ
फिर बच्चों के पढ़ाने की प्रॉब्लम आई तो पी पी एस का करा। So he also contributed a lot. और फिर जब ये फैक्ट्री खुल गई तो अपने सभी बेचारे को उन्होंने वहाँ पे नौकरी पे लगवाया। रिपुदमन सिंह जी ने खाली पंजाब में यहाँ पे नहीं, इनफैक्ट बनारस हिंदू यूनिवर्सिटी का नाम सुना होगा आप।
ਜੀ।
जब बनारस हिंदू यूनिवर्सिटी का नींव पत्थर रखा था तो संत अतर सिंह जी गए थे वो करने।
ਅੱਛਾ।
संत अतर सिंह जी से महाराजा रिपुदमन सिंह जी का बहुत मेल मिलाप था, तो महाराज रिपुदमन सिंह जी अपनी ट्रेन में उनको लेके गए थे। वहाँ पे जाके सर्टन अमाउंट उन्होंने डोनेट किया। फिर जब वापस आए, संत अतर सिंह जी ने कुछ टाइम बाद बोला कि वहाँ पैसे की और ज़रूरत है, तो महाराज रिपुदमन सिंह जी ने और पैसे भेजे।
ਹੂੰ
फिर ये हुआ कि वो हिंदू यूनिवर्सिटी बन रही, बट कोई इंडियन नहीं है जो उसका प्रिंसिपल बना सके, कोई इंडियन इतना पढ़ा लिखा नहीं है, उसका क्या करें। तो महाराज रिपुदमन सिंह जी ने एक, क्या नाम है, संत तारा सिंह, हाँ तेजा सिंह, संत तेजा, उनको पढ़ने के लिए हार्वर्ड भेजा अपने खर्चे से। और वो जब हार्वर्ड से पढ़कर आए फिर उनको, हाँ फिर उन्हें वहाँ पे सुना, तो उनकी यस उनकी एजुके हाँ महाराजा रिपुदमन सिंह जी ने भेजा था उन्हें हार्वर्ड पढ़ने, and then he became the first principal there.
ਪ੍ਰਿੰਸੀਪਲ ਤੇਜਾ ਸਿੰਘ ਦੀ ਗੱਲ ਕਰ ਰਹੇ ਹੋ ਤੁਸੀਂ? ਅੱਛਾ, ਇਹ ਮੈਨੂੰ ਇਤਿਹਾਸ ਨਹੀਂ ਪਤਾ ਸੀਗਾ ਕਿ ਉਹਨਾਂ ਨੇ ਭੇਜਿਆ।
ਜਿਹੜਾ ਹੀਰਾ ਮਹਿਲ ਦੇ ਉੱਪਰ ਮਹਾਰਾਜ ਦਾ ਪ੍ਰਕਾਸ਼ ਹੈ, ਉਹ ਦੁਬਾਰਾ ਤੁਸੀਂ ਹੁਣ ਸਥਾਪਿਤ ਕਰਵਾਇਆ?
बिल्कुल, अभी अभी तो प्रकाश इसी फ्लोर पे है, ऊपर अभी आ, काम चल
ਮਤਲਬ ਇਹਨਾਂ ਨੇ ਸਿਰਫ, ਹਾਂਜੀ ਹਾਂਜੀ, ਮਤਲਬ ਕਿ ਇਹ ਉਹਨਾਂ ਦੀ ਮੇਰੇ ਖਿਆਲ ਫੈਮਿਲੀ ਦੇ ਵਿੱਚੋਂ ਨੇ ਕੋਈ ਜਿਹੜਾ ਉਹ ਸਾਰੀ ਹਿਸਟਰੀ ਦੱਸ ਰਹੇ ਨੇ। ਤੇ ਕਿਉਂਕਿ ਤੁਹਾਨੂੰ ਪਤਾ ਆਪਾਂ ਪੋਡਕਾਸਟ ਵੇਖ ਰਹੇ ਹਾਂ, ਪੋਡਕਾਸਟ ਕਾਫੀ ਜ਼ਿਆਦਾ ਲੰਬੇ ਹੁੰਦੇ ਨੇ ਤੇ ਇਹਨਾਂ ਨੂੰ ਪਾਰਟਸ ਦੇ ਜ਼ਰੀਏ ਸ਼ੇਅਰ ਕਰਾਂਗੇ।
रहा है, थोड़े टाइम का काम बाकी। जो पुराना आ, जैसे नाभा की जितनी भी हिस्टोरिकल बिल्डिंग्स हैं, सब बिल्डिंग्स का सबसे ऊपर वाला कमरा हमेशा गुरु साहब का हुआ करता था।
ਅੱਛਾ, ਜਿੰਨੀ ਵੀ ਰਿਆਸਤ ਦੀਆਂ ਬਿਲਡਿੰਗ ਸੀਗੀਆਂ।
हाँ, जितनी भी आप हिस्टोरिकल जितनी भी बिल्डिंग्स देखोगे उसका सबसे ऊपर वाला कमरा हमेशा गुरु साहब का हुआ करता था।
ਅੱਛਾ, ਉਹ ਹੈ ਜਿਹੜਾ ਗੁਰੂ ਸਾਹਿਬ ਦਾ ਸੀ।
मेरा बेटा एक दिन, हम लोग वहाँ पे कुछ इवेंट था और मेरे बेटे ने मुझे कहा कि मम्मा यहाँ पे कोई यहाँ पे भी कोई मिस्त्री लगवा दो, क्योंकि उसमें सब दीवारों में पीपल जा रहे हैं। तो मैं ऐसे हंस दी मेरे बेटे पे कि तुमको बस यही है कि मम्मा पहले हीरा महल संभाल लो, अब ये कर दो, मैं यही करती रहूँ पूरी ज़िंदगी तुम्हारा यही सब करती रहूँ। तो उसको बड़ा दुख हुआ, तो मुझे लगा मैंने ऐसे नहीं बोलना चाहिए था। उसने कहा मम्मा ये जो पीपल जा रहे हैं ना इस दीवार में, मुझे ऐसा लग रहा है मेरे दिल के अंदर जा रहा है।
ਓ
ਹੂੰ
ਸਿੱਖਾਂ ਦੀ ਤਰਾਸਦੀ ਬਹੁਤ ਵੱਡੀ ਹੈ। ਸਿੱਖ ਰਾਜ ਦੀ ਤਰਾਸਦੀ, ਸ਼ੇਰੇ ਪੰਜਾਬ ਦੇ ਪਰਿਵਾਰ ਦੀ ਨਾਲ ਜੋ ਵਾਪਰਿਆ ਉਹਦੀ ਤਰਾਸਦੀ, ਤੇ ਸਾਡੀਆਂ ਰਿਆਸਤਾਂ ਦੀ ਤਰਾਸਦੀ। ਫਰੀਦਕੋਟ ਰਿਆਸਤ, ਪਟਿਆਲਾ ਰਿਆਸਤ, ਨਾਭਾ ਰਿਆਸਤ ਔਰ ਸਾਡੀਆਂ ਰਿਆਸਤਾਂ ਦੀਆਂ ਵੱਖੋ ਵੱਖਰੀਆਂ ਕਹਾਣੀਆਂ ਨੇ। ਪਰ ਸਿੱਖਾਂ ਦੇ ਸਭ ਤੋਂ ਨੇੜੇ ਜਿਹੜੀ ਰਿਆਸਤ, ਦਿਲ ਨੂੰ ਪੰਥ ਨੂੰ ਛੂੰਹਦੀ ਰਿਆਸਤ ਹੈ, ਉਹ ਨਾਭਾ ਰਿਆਸਤ ਹੈ। ਜੈਤੋ ਦਾ ਮੋਰਚਾ, ਇੱਕ ਰਾਜੇ ਦੀ ਰਿਹਾਈ ਖਾਤਰ ਸ਼ਹਾਦਤਾਂ ਤੇ ਇੰਨਾ ਵੱਡਾ ਇਤਿਹਾਸ ਕਿ ਉਸ ਤੋਂ ਬਾਅਦ ਜਿਵੇਂ ਮਹਾਰਾਜਾ ਦਲੀਪ ਸਿੰਘ ਨੂੰ ਇੰਗਲੈਂਡ ਲਿਜਾਇਆ ਗਿਆ, ਨਾਭਾ ਰਿਆਸਤ ਦੇ ਮਹਾਰਾਜਾ ਪ੍ਰਤਾਪ ਸਿੰਘ ਨੂੰ ਵੀ ਇੰਗਲੈਂਡ ਲਿਜਾਇਆ ਗਿਆ। ਖੁਸ਼ਕਿਸਮਤੀ ਰਹੀ ਕਿ ਉਹ ਵਾਪਸ ਆ ਗਏ। ਪਰ ਮਹਾਰਾਜਾ ਰਿਪੂ ਦਮਨ ਸਿੰਘ ਦੀਆਂ ਜਿੰਨੀਆਂ ਸਿਫਤਾਂ ਤੁਸੀਂ ਕਰ ਸਕਦੇ ਹੋ, ਉਨੀਆਂ ਥੋੜੀਆਂ ਨੇ। ਕਿਹਾ ਜਾਂਦਾ ਉਸ ਰਾਜ ਦੇ ਵਿੱਚ ਮਹਾਰਾਜਾ ਸਾਹਿਬ ਨੇ ਦਲਿਤਾਂ ਲਈ ਵਿਸ਼ੇਸ਼ ਅਧਿਕਾਰ ਰੱਖੇ। ਜਿਹੜੀ ਡੈਮੋਕ੍ਰੇਸੀ 'ਚ ਅੱਜ ਅਧਿਕਾਰਾਂ ਦੀ ਲੜਾਈ ਲੜ ਰਹੇ ਹੋ, ਉਸ ਦੌਰ 'ਚ, ਉਸ ਰਾਜ 'ਚ ਉਹ ਅਧਿਕਾਰ ਦਿੱਤੇ ਗਏ। ਐਜੂਕੇਸ਼ਨ ਤੇ ਕੰਮ ਹੋਇਆ। ਔਰ ਸਭ ਤੋਂ ਵੱਡੀ ਗੱਲ ਹੈ ਕਿ ਨਾ ਦੀਵਾਨੇ ਖਾਸ ਤੇ ਨਾ ਦੀਵਾਨੇ ਆਮ, ਸਭ ਲਈ ਸਾਂਝਾ। ਗੁਰੂ ਸਾਹਿਬ ਦਾ ਇਹੀ ਤਾਂ ਸੰਦੇਸ਼ ਸੀ ਮਾਨਵਤਾ ਨੂੰ। ਜਦੋਂ ਲੰਗਰ ਦੀ ਪ੍ਰਥਾ 'ਚ ਇੱਕ ਥਾਂ ਤੇ ਪੰਗਤ 'ਚ ਬਿਠਾਇਆ ਤਾਂ ਕਿਹਾ ਕਿ ਕੋਈ ਊਚ ਨਹੀਂ, ਕੋਈ ਨੀਚ ਨਹੀਂ। ਫਿਰ ਸਿੱਖ ਰਾਜ ਦੀ ਸਭ ਤੋਂ ਕਮਾਲ ਗੱਲ ਇਹੀ ਹੈ, ਔਰ ਮੈਂ ਤਾਂ ਇਹਨੂੰ ਸਿੱਖ ਰਾਜ ਹੀ ਕਹਿਣਾ ਕਿਉਂਕਿ ਇਹ ਨਾਭਾ ਰਿਆਸਤ ਦੇ ਵਿੱਚ ਜੋ ਵਾਪਰ ਰਿਹਾ ਸੀ ਉਹ ਗੁਰੂ ਸਾਹਿਬ ਦੇ ਸਿਧਾਂਤ ਦੇ ਬਹੁਤ ਨੇੜੇ ਸੀਗਾ। ਮਹਾਰਾਜਾ ਰਿਪੂ ਦਮਨ ਸਿੰਘ ਦੀ ਅਰੈਸਟ ਵੇਲੇ ਵੀ ਕਾਲੀ ਪੱਗ ਬੰਨ੍ਹ ਕੇ ਕਲਗੀ ਲਾ ਕੇ ਗਏ ਉਹ।
ਦਸਮ ਪਿਤਾ ਨੇ ਪਾਤਸ਼ਾਹੀਆਂ ਬਖਸ਼ੀਆਂ। ਉਹਨਾਂ ਨੇ ਕਿਹਾ ਕਿ ਇਨ ਗਰੀਬ ਸਿੱਖਨ ਕੋ ਦੂੰ ਮੈਂ ਪਾਤਸ਼ਾਹੀਆਂ, ਗਰੀਬਾਂ ਨੂੰ ਪਾਤਸ਼ਾਹੀਆਂ ਬਖਸ਼ੀਆਂ। ਔਰ ਉਸੇ ਨਾਭਾ ਰਿਆਸਤ ਦੇ ਨਾਲ ਜੋ ਵਾਪਰਿਆ, ਕਿੰਨੇ ਸਾਲਾਂ ਤੱਕ ਨਾਭੇ ਦੇ ਲੋਕ, ਸਿੱਖ ਪੰਥ ਦੇ ਚਾਹਵਾਨ, ਗੁਰੂ ਨਾਨਕ ਦੇ ਆਸ਼ੇ ਵਾਲੇ ਸੋਚਦੇ ਰਹੇ ਕਿ ਉਸ ਪਰਿਵਾਰ ਦਾ ਕੀ ਹੋਇਆ, ਕਿੱਥੇ ਹੈ ਉਹ ਪਰਿਵਾਰ, ਕਿੱਥੇ ਚਲੇ ਗਏ ਮਹਾਰਾਜਾ ਪ੍ਰਤਾਪ ਸਿੰਘ ਦੇ, ਮਹਾਰਾਜਾ ਹੀਰਾ ਸਿੰਘ, ਮਹਾਰਾਜਾ ਰਿਪੂ ਦਮਨ ਸਿੰਘ, ਫਿਰ ਮਹਾਰਾਜਾ ਪ੍ਰਤਾਪ ਸਿੰਘ ਦੇ ਵੰਸ਼ਜ, ਸਿੱਖੀ ਕਿੱਥੇ ਗਈ? ਤੇ ਇੱਕ ਦਿਨ ਫਿਰ ਚਿਰਾਗ ਬਲਿਆ, ਖੁਸ਼ੀਆਂ ਦੇ ਖੇੜੇ ਵਾਪਸ ਆਏ ਤੇ ਨਾਭੇ ਦੇ ਲੋਕਾਂ ਨੂੰ ਆਪਣਾ ਰਾਜਾ ਵਾਪਸ ਮਿਲਿਆ। ਇਹ ਕਿਸੇ ਜਜ਼ਬਾਤ ਤੋਂ ਘੱਟ ਨਹੀਂ ਹੈ। ਤੁਸੀਂ ਡੈਮੋਕ੍ਰੇਸੀ 'ਚ ਰਹੋ, ਤੁਸੀਂ ਕਹੋ ਲੋਕਤੰਤਰ ਹੈ, ਪਰ ਸਾਡੇ ਜਜ਼ਬਾਤਾਂ ਨੂੰ ਤਾਂ ਪੁੱਛੋ, ਸਾਡੇ ਦਿਲ ਅੰਦਰ ਕੀ ਹੈ, ਇਹ ਪੁੱਛ ਕੇ ਦੇਖੋ ਕਿ ਅਸੀਂ ਆਪਦੇ ਰਾਜ ਨੂੰ ਲੋਚਣ ਵਾਲੇ ਲੋਕ ਆਪਦੇ ਰਾਜਿਆਂ ਦੇ ਸਤਿਕਾਰ 'ਚ ਕੀ ਕੁਝ ਕਰ ਸਕਦੇ ਹਾਂ। ਅੱਜ ਮੈਨੂੰ ਇਹ ਸੁਭਾਗ ਪ੍ਰਾਪਤ ਹੈ ਕਿ ਮੈਂ ਮਹਾਰਾਜਾ ਹੀਰਾ ਸਿੰਘ ਦੇ ਪਰਿਵਾਰ ਦਾ ਇੰਟਰਵਿਊ ਕਰ ਸਕਦਾ, ਕਿਉਂਕਿ ਮਹਾਰਾਜਾ ਪ੍ਰਤਾਪ ਸਿੰਘ ਦੇ ਪੋਤੇ ਇਸ ਘਰ 'ਚ ਵਾਪਸ ਆਏ।
ਹੂੰ
ਇਹ ਹੀਰਾ ਮਹਿਲ ਹੈ ਔਰ ਇਸੇ ਮਹਿਲ ਦੀਆਂ ਰੌਣਕਾਂ ਮੁੜ ਆਈਆਂ ਨੇ। ਤਾਂ ਅੱਜ ਬਹੁਤ ਸਾਰੀਆਂ ਇਤਿਹਾਸਕ ਗੱਲਾਂ, ਬਹੁਤ ਸਾਰੀਆਂ ਪਰਿਵਾਰਕ ਗੱਲਾਂ, ਬਹੁਤ ਸਾਰੀਆਂ ਜਜ਼ਬਾਤੀ ਗੱਲਾਂ ਤੇ ਪੰਥ ਦੇ ਨਾਲ ਜੁੜੀਆਂ ਗੱਲਾਂ ਲੈ ਕੇ ਤੁਹਾਡੇ ਕੋਲ ਹਾਜ਼ਰ ਹਾਂ। ਇਸੇ ਨਾਭਾ ਰਿਆਸਤ ਦੇ ਰਾਣੀ ਪ੍ਰੀਤੀ ਸਿੰਘ ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਰਾਣੀ ਪ੍ਰੀਤੀ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਿੰਨੀ ਵੀ ਗੱਲ ਹੁਣ ਤੱਕ ਕੀਤੀ ਹੈ, ਤੁਹਾਡੇ ਜਜ਼ਬਾਤ ਕੀ ਨੇ, ਤੁਹਾਡੇ ਇਮੋਸ਼ਨਸ ਕੀ ਨੇ ਇਸ ਰਿਆਸਤ ਦੇ ਪ੍ਰਤੀ?
अ, जैसे आपको पता है, मेरा ब्याह हुआ है इस परिवार में, तो मुझे बहुत मान महसूस होता है कि मेरा ऐसे परिवार में ब्याह हुआ है जहाँ के पूर्वजों को धर्मी और धर्मी राजाओं के नाम से जाना जाता है मोस्टली। तो बहुत प्राउड फीलिंग है ये। और मैं सबसे ज़्यादा इंस्पिरेशन महाराजा हीरा सिंह जी और महाराजा रिपुदमन सिंह जी से लेती हूँ कि जिस तरह से उन्होंने अपनी लाइफ लीड करी है, जिस तरह से उन्होंने आ, लोगों की सेवा में अपना लगाया या सही चीज़ के लिए हमेशा खड़े रहे, तो ये चीज़ें मुझे बहुत इंस्पायर करती हैं।
ਜੀ। ਹੂੰ ਤਾਂ ਇੱਥੇ ਆਉਣ ਦਾ ਸਬਬ ਕਿਵੇਂ ਬਣਿਆ? ਇਹ ਇਨਸਪੀਰੇਸ਼ਨ ਕਿੱਥੋਂ ਮਿਲੀ ਕਿ ਇੱਥੇ ਵਾਪਸ ਆਉਣਾ?
हम लोग, देखिए, जैसे अपने को पता है, महाराज रिपुदमन सिंह जी को, दादाजी को अंग्रेज़ अपने साथ वहाँ ले गए थे। जब वो बड़े हुए, वापस आए, तो करीब उन्होंने बीस साल का लंबा समय अपनी ग्रोइंग एज में वो इंग्लैंड में ही थे, महाराजा प्रताप सिंह।
ਮਹਾਰਾਜਾ ਪ੍ਰਤਾਪ ਸਿੰਘ ਜੀ।
तो उसकी वजह से उनका उस तरफ इन्फ्लुएंस थोड़ा ज़्यादा था। और फिर जब यहाँ आके वो गद्दी पे बैठे भी, तब भी उनके सब दोस्त वगैरह वहीं के थे। और जब वो यहाँ आ गए, उसके थोड़े टाइम बाद देश आज़ाद हो गया, सब चीज़ गवर्नमेंट के पास चली गई।
और उसके बाद जो उनके बच्चे थे वो मेरे including my father in law, उनके सिबलिंग सब इंग्लैंड में पैदा हुए, उनको बड़ा ब्रिटिश नैनीज़ ने करा, तो थोड़ा ब्रिटिश इन्फ्लुएंस फैमिली में हो गया था।
ਹੂੰ ਤਾਂ ਰਾਣੀ ਸਾਹਿਬਾ, ਜਦੋਂ ਮਹਾਰਾਜਾ ਪ੍ਰਤਾਪ ਸਿੰਘ ਨੂੰ ਛੋਟੀ ਉਮਰ 'ਚ ਲੈ ਗਏ ਅੰਗਰੇਜ਼, ਤਾਂ ਜਿਵੇਂ ਮਹਾਰਾਜਾ ਦਲੀਪ ਸਿੰਘ ਨਾਲ ਹੋਇਆ, ਸੇਮ ਮਹਾਰਾਜਾ ਪ੍ਰਤਾਪ ਸਿੰਘ ਨਾਲ ਹੋਇਆ।
हाँ, आठ साल के थे, आठ। बिल्कुल, बट गुरु साहब की कृपा है कि महाराजा प्रताप सिंह वापस आ पाए, क्योंकि उस टाइम देश आज़ाद होने वाला था, थोड़ा फ़र्क पड़ गया था उन चीज़ों का, तो वो वापस आ पाए।
ਹੂੰ ਪਰ ਉਹਨਾਂ ਦੀ ਅਪਬ੍ਰਿੰਗਿੰਗ ਵੀ ਐਵੇਂ ਹੀ ਹੋਈ ਕਿ ਕ੍ਰਿਸਚੀਅਨਿਟੀ ਜਾਂ
नहीं, वो हमेशा से सिख रहे, क्रिश्चियन सिख रहे, वो नहीं कन्वर्ट हुए थे, आ, क्योंकि मे बी उनके टाइम, उनके समय तक, महाराजा प्रताप सिंह जी के समय तक इंडिया उनका आना जाना भी रहता था, अपनी मदर से भी टच में थे, ऐसे कंप्लीट कट ऑफ नहीं हुआ था उनका, तो इस वजह से मे बी ये सब नहीं हो पाया।
ਸਿੱਖ ਰਹੇ ਹੈ? ਹੂੰ
और फिर इस तरह से because British influence ज़्यादा था, तो वो भी देश आज़ाद होने के बाद जब सब प्रॉपर्टीज़ गवर्नमेंट के पास चली गई तो वो भी थोड़ा दिल्ली ज़्यादा रहने लग गए। पर फिर गुरु साहब की कृपा हुई, मेरे बेटे को आ, अब ये स्क्रीन पे बोलूँ ना बोलूँ, मैं ये सोच रही हूँ।
ਪਲੀਜ਼ ਬੋਲੋ, ਖੁੱਲ ਕੇ ਗੱਲ ਕਰੋ, ਅੱਜ ਦਿਲ ਦੀਆਂ ਗੱਲਾਂ ਕਰੋ ਤੁਸੀਂ।
मेरे बेटा जब बॉर्न हुआ तो जैसे जैसे वो बड़ा हो रहा था उतना ही वो अपने आप अपने बाल कटवाने से मना करने लग गया और उसने ज़बरदस्ती अपने बाल रखे और मुझे कहता था, मैं मैं खुद एक राजपूत बैकग्राउंड से हूँ, मेरी शादी इस फैमिली में हुई है, तो कहता था मैं सिख हूँ, मैं बाल नहीं कटवाऊँगा।
ਹੂੰ ਜੀ
तो उसके फादर साहब के भी ने केश नहीं रखे थे, उसके ग्रैंडफादर ने भी नहीं रखे हुए थे।
ਹੂੰ
तो मुझे ऐसा अजीब सा लगता था ये बच्चा क्यों इस तरह से कर रहा है, लेकिन उसने ज़िद करके ये सब करा। और रही बात नाभा यहाँ रहने की, तो हम लोग पहले आते जाते रहते थे, बट परमानेंटली यहाँ नहीं रहते थे।
ਜਦੋਂ ਤੁਸੀਂ ਵਿਆਹੇ ਸੀ ਇਸ ਪਰਿਵਾਰ 'ਚ, ਉਦੋਂ ਹਿਸਟੋਰੀਕਲੀ ਤੁਸੀਂ ਸਾਰੀ ਅਵੇਅਰ ਸੀਗੇ ਕਿ ਪਰਿਵਾਰ ਦਾ ਬੈਕ ਬੈਕਗ੍ਰਾਉਂਡ ਕੀ ਹੈ?
हाँ, थोड़ा बहुत अवेयर थी पर ज़्यादा नहीं। और फिर मेरे बेटे का इंटरेस्ट ज़्यादा था कि मुझे नाभा में ही रहना है, वो बचपन से ही कहता था कि मुझे नाभा में ही रहना है, करना है करके। तो फिर एक दिन हम लोगों ने डिसाइड करा कि चलो जैसे यहाँ पे आ, महल को संभालने के लिए भी बीच बीच में कुछ कुछ करवाते रहते थे कि भैया ये काम हो जाए, वो काम हो जाए, पर फिर देखा नहीं हो रहा है अच्छे से, तो फिर we thought permanently let's shift here. तो पहले हम लोग दिल्ली ज़्यादा रहते थे, यहाँ आते जाते रहते थे, अब परमानेंटली यहाँ दिल्ली सिर्फ आना जाना रहता है।
ਤੁਹਾਡਾ ਪਰਿਵਾਰ ਦਾ ਪਿਛੋਕੜ ਕੀ ਹੈ? ਤੁਸੀਂ ਕਿਸ ਪਰਿਵਾਰ ਤੋਂ, ਥੋੜਾ ਉਹਦੇ ਬਾਰੇ ਦੱਸੋ।
मैं मध्य प्रदेश से हूँ और राजपूत परिवार से हूँ मैं।
ਤੇ ਇਹ ਰਾਇਲ ਫੈਮਿਲੀ, ਕਿਉਂਕਿ ਰਾਇਲ ਫੈਮਲੀਆਂ ਦੇ ਵਿਆਹ ਰਾਇਲ ਫੈਮਿਲੀ 'ਚ ਹੁੰਦੇ ਆ, ਤੁਹਾਡੇ ਜਿਹੜੇ mother in law, ਅਰੇਂਜ ਮੈਰਿਜ ਹੋਈ ਤੁਹਾਡੀ, ਲਵ ਮੈਰਿਜ ਨਹੀਂ ਸੀਗੀ।
बिल्कुल हमारी arrange marriage हुई है, अरेंज मैरिज हुई है जी, लव मैरिज अरेंज मैरिज है।
ਸੋ ਉਹ
और यहाँ पे आने के बाद और मुझे बहुत सारी चीज़ें जब जैतो मोर्चा के बारे में पता पड़ी,
ਤੁਹਾਨੂੰ ਪਹਿਲਾਂ ਨਹੀਂ ਪਤਾ ਸੀ ਉਹਦਾ?
पता था पर इतना डिटेल में नहीं पता था, पर वो जब पता पड़ा कि किस तरह से अंग्रेज़ों ने ब- आ, उनको टॉर्चर किया था लोगों को, हाँ, महाराजा रिपुदमन सिंह जी को जो यहाँ से ले गए, उसके अलावा जो पीछे उनके पीछे जैतो मोर्चा लगा, तो किस तरह से लोगों को टॉर्चर किया, किसने क्या क्या सहा, वो सुन के ना मेरे अंदर से रूह कांप जाती थी।
ਹੂੰ ਮਹਾਰਾਜਾ ਰਿਪੁਦਮਨ ਸਿੰਘ।
ਅੱਛਾ, ਵੇਖ ਲਓ, ਇਹ ਉਹੀ ਗੱਲ ਕਰ ਰਹੇ ਨੇ ਹਿਸਟਰੀ ਨੂੰ ਲੈ ਕੇ, ਮਤਲਬ ਕਿ ਉਹ ਜਿਵੇਂ ਹੀਰਾ ਸਿੰਘ ਦਾ ਉਹਨਾਂ ਨੂੰ ਇੱਕ ਪੂਰਾ ਮਹਿਲ ਮਿਲਿਆ ਹੈ ਤੇ ਉਹਨਾਂ ਦੀ ਇੱਕ ਮਹਾਰਾਣੀ ਹੈ, ਐਵੇਂ ਕਹਿ ਲਓ ਕਿ ਉਹਨਾਂ ਦੀ ਇੱਕ ਨੂੰਹ ਹੈ,
ਹਾਂ
ਨਾ
ਮਤਲਬ ਕਿ ਪੀੜ੍ਹੀ ਦਰ ਪੀੜ੍ਹੀ ਦੇ ਵਿੱਚੋਂ, ਤੇ ਉਹ ਦੱਸ ਰਹੀ ਹੈ ਕਿ ਜਿਹੜਾ ਖੂਨ ਹੁੰਦਾ ਨਾ ਖੂਨ, ਮਤਲਬ ਕਿ ਉਹ ਕਿਸੇ ਚੀਜ਼ ਦਾ ਵੀ, ਉਹ ਕਹਿੰਦੇ ਕਿ ਅਸੀਂ ਰਾਜਪੂਤ ਪਰਿਵਾਰ ਚੋਂ ਆ ਤੇ ਅਸੀਂ ਜਿਹੜੇ ਨੇ, ਮਤਲਬ ਕਿ ਤੁਹਾਨੂੰ ਪਤਾ ਹੁਣ ਜਿਵੇਂ ਨਹੀਂ ਰੱਖਦੇ, ਲੇਕਿਨ ਸਿੱਖ ਜਿਹੜੇ ਨੇ ਉਹ ਵਾਲ ਨਹੀਂ ਕਟਵਾਉਂਦੇ, ਕੇਸ ਕਹਿੰਦੇ ਕੇਸ ਨਹੀਂ ਕਟਵਾਉਂਦੇ, ਲੇਕਿਨ ਉਹ ਕਹਿੰਦੀ ਮੇਰੇ ਬੇਟੇ ਨੇ ਜ਼ਿੱਦ ਕੀਤੀ ਹੈ, ਜਿਹੜਾ ਖੂਨ ਹੁੰਦਾ ਵਾ ਮਹਾਰਾਜਾ ਦਾ, ਉਹ ਜ਼ਾਹਰੀ ਗੱਲ ਉਹਨਾਂ ਨੇ ਅਸਰ ਤੇ ਵਿਖਾਣਾ ਹੀ ਹੁੰਦਾ ਵਾ ਕਿਤੇ ਨਾ ਕਿਤੇ।
ਹਾਂ ਹਾਂ
ਤੇ ਇਹ ਚੀਜ਼ਾਂ ਜਿਹੜੀਆਂ ਨੇ ਇਹ ਕੁਦਰਤੀ ਹੁੰਦੀਆਂ ਨੇ, ਮਤਲਬ ਜੀਨਸ ਜਿਹੜੇ ਹੁੰਦੇ ਨੇ ਨਾ ਇਹ ਅੰਦਰੋਂ ਪੈਦਾ ਹੁੰਦੇ ਨੇ। ਤੇ ਉਹਨਾਂ ਦੇ ਉਹੀ ਗੱਲ ਕਰ ਰਹੇ ਨੇ ਉਹ ਕਿ ਮੇਰਾ ਬੇਟਾ ਕਹਿੰਦਾ ਸੀਗਾ ਕਿ ਮੈਂ ਸਿੱਖ ਪਰਿਵਾਰ ਤੋਂ ਆ ਤੇ ਮੈਂ ਇਹ ਜਿਹੜੀਆਂ ਚੀਜ਼ਾਂ ਨੇ ਨਾ ਇਹ ਨਹੀਂ ਕਰਾਂਗਾ, ਬਾਲ ਨਹੀਂ ਕਟਵਾਵਾਂਗਾ।
ਉਹ ਤਾਂ ਹੀ ਮੈਂ ਕਹਿੰਦੇ ਸ਼ੁਰੂ ਤੋਂ ਮੈਨੂੰ ਇੰਟਰਸਟ ਸੀਗਾ ਇਸ ਚੀਜ਼ਾਂ ਕਿ ਮੈਂ ਉਹ ਉਸੇ ਤਰ੍ਹਾਂ ਰਹਿਣਾ ਵਾ, ਠੀਕ ਆ, ਉੱਥੇ ਜਾ ਕੇ।
ਨਸਲ ਨਸਲ ਦੇ ਵਿੱਚ
ਉਹ ਨਸਲ ਸੇ ਨਹੀਂ, ਉਹਨਾਂ ਦੀ ਨਸਲ 'ਚ ਇਹ ਚੀਜ਼ਾਂ ਸੀਗੀਆਂ।
ਨਸਲ ਦੇ ਵਿੱਚ ਨਾ ਹੈ ਤਾਂ ਬੱਚਾ ਸੀਗਾ, ਲੇਕਿਨ
ਹਾਂ,
ਹਾਂ ਤੇ
ਅੰਦਰ ਖੂਨ ਦੇ ਵਿੱਚ ਉਹ ਸੀਗੇ
ਜਿਹੜਾ ਕੁਦਰਤੀ ਹੈ ਜਿਹਨਾਂ ਇਰਫਾਨ ਭਾਈ
ਹਾਂ ਤੇ ਉਹ ਜਿਵੇਂ ਉਹਨਾਂ ਨੇ ਜ਼ਿਕਰ ਕੀਤਾ,
ਨੈਚੁਰਲ।
ਦੱਸ ਰਹੇ ਸੀ।
ਹਾਂ ਉਹ ਜਿਵੇਂ ਜੀ ਅ, ਹਰੀ ਸਿੰਘ ਨਲਵੇ ਦਾ ਜ਼ਿਕਰ ਕੀਤਾ ਕਿ ਉਹ ਵੀ ਬਹੁਤ ਬਹਾਦਰ ਸੀਗਾ, ਉਹਨਾਂ ਦੀ ਹਿਸਟਰੀ ਵੀ ਅ, ਤੁਸੀਂ ਦੇਖੀ ਹੋਏਗੀ ਅਕਸਰ ਕਿ ਉਹਨਾਂ ਨੇ ਮਤਲਬ ਕਿ
ਹਾਂਜੀ।
ਅਸੀਂ
ਚਮਕੌਰ ਦੀ ਗੜੀ ਦੇ ਵਿੱਚ ਹੀ ਉਹਨਾਂ ਦੀ ਸ਼ਹਾਦਤ ਹੋ ਗਈ ਸੀ ਤੇ ਬਹੁਤ ਜ਼ਿਆਦਤੀ ਹੋਈ ਸੀਗੀ।
ਇਰਫਾਨ ਭਾਈ, ਮੈਂ ਸਭ ਤੋਂ ਪਹਿਲੇ ਇਹ ਦੇਖ ਕੇ ਸ਼ੌਕਡ ਹੋਇਆ ਇਸ ਟਾਈਮ ਕਿ ਅਸੀਂ ਨਾ ਕਹਾਣੀਆਂ ਜਾਂ ਕਿਤਾਬਾਂ 'ਚ ਪੜ੍ਹੀਆਂ ਨੇ ਜਾਂ ਕਿਤੇ ਫਿਲ- ਫਿਲਮਾਂ 'ਚ ਵੇਖੀਆਂ ਨੇ, ਠੀਕ ਹੈ, ਲੇਕਿਨ ਅੱਜ ਇੱਕ ਹਕੀਕੀ ਜੋ ਉਹਨਾਂ ਦੀ ਰਾਣੀ ਸਾਹਿਬਾ ਮੈਂ ਵੇਖੀ ਨਾ ਕਿ ਯਾਰ ਹ- ਹ- ਹਲੇ ਵੀ ਮਤਲਬ ਕਿ ਉਹਨਾਂ ਦਾ ਅਹ, ਨਸਲ ਦਾ ਨਸਲ ਹਲੇ ਵੀ ਇੱਥੇ ਦੁਨੀਆ 'ਚ ਫਿਰਦੀ ਹੈ, ਜਾਂ ਫਿਰ ਅੱਜ ਦੇਖਣ ਨੂੰ ਮਿਲੀ ਹੈ ਸਾਨੂੰ, ਜੋ ਵੀ ਹੈ ਹੈ ਉਸ ਪਰਿਵਾਰ ਦਾ ਹਿੱਸਾ।
ਲੇਕਿਨ ਇਹ ਚੀਜ਼ ਵੇਖੋ ਨਾ ਸ਼ਰੀ ਅਹ ਸ਼ਬੀਰ ਭਾਈ, ਇਸ ਚੀਜ਼ ਦਾ ਕ੍ਰੈਡਿਟ ਤੇ ਆਪਣੇ ਸਿਮਰਨ ਜੋਨ ਮੱਕੜ ਭਾਜੀ ਨੇ ਉਹਨਾਂ ਨੂੰ ਜਾਂਦਾ ਕਿ ਉਹਨਾਂ ਨੇ ਵੇਖੋ ਨਾ ਕਿ ਉਹਨਾਂ ਨੇ ਖੋਜ ਕੀਤੀ, ਉਹਨਾਂ ਨਾਲ ਤ- ਅਹ ਮਤਲਬ ਕਿ ਕੋਆਰਡੀਨੇਸ਼ਨ ਕੀਤਾ, ਉਹਨਾਂ ਨੂੰ ਕਿਹਾ ਕਿ ਸਾਨੂੰ ਪੋਡਕਾਸਟ ਕਰੋ।
ਬਿਲਕੁਲ ਖੋਜ ਕੀਤੀ। ਹਾਂ
ਹਾਂਜੀ।
ਫਿਰ ਪਤਾ ਕੀ, ਇਹ ਪੋਡਕਾਸਟ ਸੌਖਾ ਨਹੀਂ ਬਣ ਜਾਂਦਾ, ਮਤਲਬ ਕਿ ਅਗਲਾ ਬੰਦਾ, ਅਹ, ਹੁਣ ਸੋਸ਼ਲ ਮੀਡੀਆ ਦਾ ਦੌਰ ਹੈ ਨਾ, ਹਰ ਬੰਦਾ ਕਹਿੰਦਾ ਵਾ ਕਿ ਯਾਰ ਮੈਂ ਸੇਫ ਰਵਾਂ, ਸੇਫ ਰਵਾਂ, ਸੇਫ ਸੇਫ
ਮੈਂ ਵੀ
ਹਾਂ,
ਜ਼ੋਨ ਦੇ ਵਿੱਚ।
ਬਿਲਕੁਲ ਏਦਾਂ ਹੀ।
ਬੰਦਾ ਜ਼ਰੂਰੀ ਨਹੀਂ।
ਉਹੀ ਉਹ ਗੱਲ ਕਰ ਰਹੀ ਸੀ ਆਪਣੇ ਬੇਟੇ ਦੇ ਕਿ ਮੈਂ ਮੀਡੀਆ ਦੇ ਸਾਹਮਣੇ ਜਿਹੜੀ ਇਹ ਗੱਲ ਕਰ ਸਕਾਂ ਕਿ ਨਾ ਕਰ ਸਕਾਂ। ਤੇ ਲਹਿੰਦੇ ਤੇ ਚੜ੍ਹਦੇ ਪੰਜਾਬ ਦੀ ਤੁਹਾਨੂੰ ਪਤਾ ਇੰਨੀ ਜ਼ਿਆਦਾ ਕੰਟਰੋਵਰਸੀ ਚੱਲ ਰਹੀ ਹੈ ਕਿ ਲਾਸਟ ਟਾਈਮ ਹੀ ਅਹ, ਮੈਂ ਇੱਕ ਐਂਕਰ ਦੀ ਨਿਊਜ਼ ਸੁਣ ਰਿਹਾ ਸੀ ਤੇ ਉਹ ਦੱਸ ਰਿਹਾ ਸੀਗਾ ਕਿ ਅਸੀਂ ਜਿਹੜੀ ਵੀ ਹਿਸਟਰੀ ਤੋਂ ਰਿਲੇਟਡ ਜਾਂ ਐਵੇਂ ਦੀ ਕੋਈ ਵੀਡੀਓ ਪਾ ਦਿੱਤੀ ਜਾਂਦੀ ਹੈ ਨਾ, ਜਾਂ ਤਾਂ YouTube delete ਕਰਾ ਦਿੰਦੀ ਹੈ ਉਹਨੂੰ, ਜਾਂ ਸੋਸ਼ਲ ਮੀਡੀਆ ਤੇ ਉਹਨੂੰ ਬੈਨ ਕਰ ਦਿੱਤਾ ਜਾਂਦਾ ਹੈ, ਜਾਂ ਉਹਦਾ ਚੈਨਲ ਹੀ ਹਟਾ ਦਿੱਤਾ ਜਾਂਦਾ ਹੈ।
ਅੱਛਾ।
ਅੱਛਾ।
ਕਿ ਇੰਨੀਆਂ ਇੰਨੀਆਂ ਜ਼ਿਆਦਾ ਸਖਤੀਆਂ ਜਿਹੜੀਆਂ ਨਾ, ਉਹ ਸਾਰੀਆਂ ਜਿਹੜੀਆਂ ਨੇ ਉਹ ਪੰਜਾਬ ਵਾਸਤੇ ਨੇ, ਕਿ ਉਹਨਾਂ ਨੂੰ ਉਹਨਾਂ ਦਾ ਜਿਹੜੀ ਫਿਊ- ਮਤਲਬ ਕਿ ਪਿਛਲੀ ਹਿਸਟਰੀ ਹੈ ਨਾ, ਤਾਂ ਕਿ ਆਉਣ ਵਾਲੀ ਨਸਲ ਨੂੰ ਉਹ ਪਤਾ ਹੀ ਨਾ ਲੱਗੇ ਕਿ ਉਹਨਾਂ
ਪੰਜਾਬ ਤੇ ਲਾਗੂ ਹੋਏ। ਉਹ ਵੀ ਨਹੀਂ ਉਹ
ਪਤਾ ਨਹੀਂ ਨਹੀਂ ਯਾਦ ਗੱਲ।
ਨਾਲ ਹੋਇਆ ਕੀ ਹੈ। ਅਸਲ ਗੱਲ ਇਹ ਹੈ ਕਿ ਉਹ ਪਿਛਲਾ ਜਿਹੜਾ ਨਾ, ਉਹ ਸਾਰਾ ਕੁਝ ਉਹਦੇ ਤੇ ਮਿੱਟੀ ਪਾਉਣਾ ਚਾਹੁੰਦੇ ਨੇ ਤੇ ਤਾਂ ਕਿ
ਜਿਹੜਾ
ਨਵੇਂ ਤਰੀਕੇ ਦੇ ਨਾਲ ਜ਼ਿੰਦਗੀ
ਹਾਂ, ਮਤਲਬ ਕਿ ਨਵੇਂ ਲੋਕ ਨੇ ਤੇ ਉਹ ਕਹਿੰਦੇ ਨੇ ਬਸ ਇਹ ਉਸ ਪਾਸੇ ਵਾਲੇ ਉਸ ਸਾਈਡ ਤੇ ਜਾਣ ਹੀ ਨਾ।
ਜਾਣ ਹੀ ਨਾ।
ਹੂੰ
ਜਿਹੜਾ ਪੁਰਾਣਾ ਪੰਜਾਬ ਸੀ ਨਾ, ਉਹ ਬਹੁਤ ਖੁਸ਼ਹਾਲ ਸੀ ਖਾਲਸਾ ਰਾਜ ਦੇ ਵਿੱਚ, ਕਿ ਉਹਦੇ ਵਿੱਚ ਇਹ ਨਹੀਂ ਸੀ ਵੇਖਿਆ ਜਾਂਦਾ ਕਿ ਯਾਰ ਇਹ ਮੁਸਲਮਾਨ ਹੈ, ਇਹ ਹਿੰਦੂ ਹੈ, ਇਹ ਈਸਾਈ ਹੈ, ਮਜ਼ਹਬ ਕੀ ਹੈ।
ਅਸਲ ਜੀ
ਜੀ,
ਲੇਕਿਨ ਉਹਦੀ ਜ਼ਰੂਰੀਅਤ ਹੀ ਜਿਹੜੀ ਸੀ ਨਾ, ਕਿਉਂਕਿ ਮਹਾਰਾਜਾ ਦਾ ਦੌਰ ਸੀ ਨਾ, ਮਹਾਰਾ ਰਿਆਸਤ ਹੁੰਦੀ ਸੀ, ਰਿਆਸਤ ਦੇ ਵਿੱਚ ਇਹ ਵੇਖਿਆ ਜਾਂਦਾ ਸੀਗਾ ਕਿ ਯਾਰ ਮੇਰੀ ਰਿਆਸਤ ਦੇ ਵਿੱਚ ਉਹ ਚਾਹੇ ਕਿਸੇ ਵੀ ਕੌਮ ਦਾ ਹੈ, ਉਹਦੇ ਨਾਲ ਜ਼ਿਆਦਤੀ ਨਾ ਹੋਏ।
ਹਾਂ,
ਬਿਲਕੁਲ।
ਠੀਕ ਹੈ।
ਸਭ ਤੋਂ ਪਹਿਲੇ
ਲੇਕਿਨ ਹੁਣ ਪਤਾ ਕੀ ਹੈ, ਹੁਣ ਸਾਰਾ ਸਾਰੇ ਜਿੰਨਾ ਵੀ ਸਾਰਾ ਪ੍ਰੋਪੋਗੰਡਾ ਨਾ ਉਹਨਾਂ ਨੇ ਇਹ ਕਰ ਦਿੱਤਾ ਵੇ, ਇਹ ਇਹ ਸਰਾਇਕੀ, ਕੁਛ ਸਰਾਇਕੀ ਬਣਾਤੇ, ਕੋਈ ਪੰਜਾਬੀ ਕਰ ਦਿੱਤੇ, ਕੋਈ ਕਿਸੇ ਨਾਲ ਕਰ ਦਿੱਤਾ, ਕੋਈ ਬਲੋਚੀ ਬਣਾਤੇ, ਉਹਨਾਂ ਨੂੰ ਆਪਸੀ ਕੌਮਾਂ ਦੇ ਵਿੱਚ ਨਾ ਲੜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮਤਲਬ ਕਿ ਉਹ ਕਹਿੰਦੇ ਨਾ ਧਰਮਾਂ ਦੇ ਨਾਮ ਤੇ, ਉਹ ਜਿਵੇਂ ਇੱਕ ਗਾਣਾ ਹੈ ਰਿਬੇਟ ਮਿਲੇਗੀ,
ਹਾਂ, ਐਵੇਂ ਸੁਣੀ
ਮਤਲਬ ਕਿ ਮੂਸੇ ਵਾਲੇ ਦਾ, ਉਹ ਕਹਿੰਦਾ ਵਾ ਕਿ ਉਹਨਾਂ ਨੂੰ ਆਪਸ ਨਾਲ ਨਾ ਸਿਰਫ ਗੁੰਮਰਾਹ ਕੀਤਾ ਜਾ ਰਿਹਾ ਵਾ ਕਿ ਇਹ ਅਸਲ ਮੁੱਦੇ ਤੇ ਨਾ ਇੱਕ ਨਾ ਹੋਣ, ਇਹਨਾਂ ਨੂੰ ਆਪ ਹਾਂ ਪਹਿਚਾਨਣ ਨਾ ਇਹਨਾਂ ਦਾ ਹਿਸਟਰੀ ਕੀ ਹੈ, ਕਿ ਆਪਸ ਹੀ ਲੜਦੇ ਰਹਿਣ,
ਆਪਣੇ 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 ਆਪ ਨੂੰ ਪਛਾਣਨ ਨਾ, ਆਪਣੀ ਤਾਕਤ ਨੂੰ ਨਾ ਪਛਾਣਨ ਤੇ ਇਨਸਾਨੀ ਇਨਸਾਨੀ ਜਿਹੜਾ ਖਲੂਸ ਖਲੂਸ ਹੈ,
ਹਾਂ,
ਉਹ ਖਤਮ ਕੀ ਹੈਗਾ।
ਇਖਲਾਕ ਹੈ, ਉਹ ਕੀ ਹੈ, ਇਹ ਉਹਨੂੰ ਨਾ ਜਾਣਨ ਤੇ ਉਹਦੇ ਵਿੱਚ ਨਾ ਪੈਣ, ਤਾਂ ਕਿ ਉਹਦੇ ਵਿੱਚ ਪੈ ਗਏ ਨਾ ਅਗਰ, ਤੇ ਫਿਰ ਇਹ ਜਿਹੜਾ ਜਿਹੜਾ ਇਹਨਾਂ ਦਾ ਤੁੰਬੇ ਲੱਗੇ ਹੋਏ ਨੇ, ਜਿਹੜੇ ਇਹਨਾਂ ਦੇ ਆਪਣੇ ਤੁੰਬੇ ਲੱਗੇ ਹੋਏ ਨੇ, ਜਿਹੜੇ ਖਾ ਰਹੇ ਨੇ, ਫਿਰ ਉਹਦੀ ਕੋਈ ਵੈਲਿਊ ਨਹੀਂ ਹੈਗੀ।
ਫਿਰ ਇਕੱਠੇ ਹੋ ਜਾਣਗੇ ਤਾਂ ਹੀ।
ਤੇ ਉਹੀ ਗੱਲ ਕਰ ਰਹੇ ਹਾਂ ਨਾ ਕਿ ਹੁਣ ਜਿਵੇਂ ਇੱਧਰ ਵੇਖੋ, ਚੜ੍ਹਦਾ ਤੇ ਲਹਿੰਦਾ ਪੰਜਾਬ ਜਿਹੜਾ ਨਾ, ਹਮੇਸ਼ਾ ਹਮੇਸ਼ਾ ਜਦੋਂ ਵੀ ਮੁਸੀਬਤ ਆਈ ਹੈ ਨਾ, ਤੇ ਇਹਨਾਂ ਦੋਵਾਂ ਤੇ ਇਕੱਠੀ ਆਈ ਹੈ। ਔਰ ਹਮੇਸ਼ਾ ਪੰਜਾਬ ਤੇ ਹੀ ਜਿੰਨੇ ਵੀ ਮੁਸੀਬਤ ਨੇ, ਤੇਈ ਚ ਹੜ੍ਹ ਆਇਆ ਜਾਂ ਹੁਣ ਪੱਚੀ ਦੇ ਵਿੱਚ ਜਿਹੜਾ ਹੜ੍ਹ ਆਇਆ ਵਾ, ਸੈਲਾਬ ਆਏ ਨੇ, ਵੇਖ ਲਓ ਜਦੋਂ ਵੀ ਮੁਸੀਬਤ ਆਈ ਹੈ ਨਾ ਤੇ ਹਾਂ
ਦੋਨਾਂ ਪੰਜਾਬ।
ਪੰਜਾਬ ਦੀ
ਇਕੱਠੀ ਆਈ ਹੈ। ਤੇ ਉਧਰ ਦੇ ਜਿਹੜੇ ਚੜ੍ਹਦੇ ਪੰਜਾਬ ਦੀ ਗੱਲ ਕੀਤੀ ਜਾਵੇ, ਉਧਰ ਦੇ ਜਿਹੜੇ ਬਹੁਤ ਸਾਰੇ ਲੋਕ ਨੇ ਨਾ, ਉਹ ਆਪਣੇ ਪੰਜਾਬ ਦੇ ਨਾਲ ਖੜੇ ਨੇ। ਲੇਕਿਨ ਅਗਰ ਸਾਡੇ ਪੰਜਾਬ ਵਾਲੀ ਲਹਿੰਦੇ ਪੰਜਾਬ ਦੀ ਗੱਲ ਕੀਤੀ ਜਾਏ ਤੇ ਇੱਧਰ ਚੰਦ ਲੋਕ ਨੇ ਜਿਹੜੇ ਸਿਰਫ ਜਾ ਕੇ ਲੋਕਾਂ ਦੀ ਮਦਦ ਕਰ ਰਹੇ ਨੇ।
ਬਿਲਕੁਲ।
ਹਾਲਾਂਕਿ ਇੱਧਰ ਦੇ ਤੁਹਾਨੂੰ ਪਤਾ ਹੈ, ਵੇਖ ਲਓ ਸਿੰਗਰ ਹੋ ਗਏ, ਐਕਟਰ ਹੋ ਗਏ ਜਾਂ ਕੋਈ ਇੰਨੇ ਬਿਜ਼ਨਸਮੈਨ ਹੋ ਗਏ, ਕਿਸੇ ਨੇ ਅੱਜ ਤੱਕ ਅੱਗੇ ਹੋ ਕੇ ਮਦਦ ਕਰਨ ਦੀ ਕੋਈ ਕੋਸ਼ਿਸ਼ ਨਹੀਂ ਕੀਤੀ, ਐਵੇਂ ਦੀ ਕੋਈ ਵੀਡੀਓ ਨਹੀਂ ਆ ਰਹੀ।
ਅਸਲ ਭਈਆ
ਦੋ ਚਾਰ ਬੰਦੇ ਨੇ, ਵਕਾਰ ਭਿੰਡਰ ਹੋ ਗਿਆ, ਠੀਕ ਹੈ, ਉਹ ਸਭ
ਸ਼ਹਿਜ਼ਾਦ, ਐਮ ਐਸ ਸ਼ਹਿਜ਼ਾਦ ਕ੍ਰਿਕਟਰ ਹੋ ਗਿਆ ਜਿਵੇਂ, ਹਾਂ, ਇਹ ਕੁਝ, ਹਾਂ,
ਹਾਂ ਐਵੇਂ ਦੋ ਚਾਰ ਮਤਲਬ ਕਿ ਲੋਕ ਨੇ, ਉਹਨਾਂ ਦੀ ਵੀ ਇੱਕ ਖਾਲਸਾ ਏਡ ਹੋ ਗਈ ਜਿਹੜੀ ਆਪਣੇ ਚੜ੍ਹਦੇ ਪੰਜਾਬ ਤੋਂ ਹੈ, ਉਹਦੇ ਵਿੱਚ ਉਹ ਮਦਦ ਕਰ ਰਹੇ ਨੇ।
ਬਿਲਕੁਲ।
ਲੇਕਿਨ ਲਹਿੰਦੇ ਲਹਿੰਦੇ ਤੇ ਚੜ੍ਹਦੇ ਪੰਜਾਬ ਹਮੇਸ਼ਾ ਮੁਸੀਬਤ 'ਚ ਹੀ ਰਿਹਾ ਵੇ। ਜਦੋਂ ਵੀ ਇੱਕ ਇੱਕ ਚੀਜ਼ ਹੈ ਸ਼ੁਰੂ ਤੋਂ, ਤੇ ਇੱਕ ਚੀਜ਼ ਹੈ ਕਿ ਇਹ ਡਿੱਗਦਾ ਹੈ, ਖੜਾ ਹੋ ਜਾਂਦਾ ਹੈ, ਡਿੱਗਦੇ ਇਹਨੂੰ ਡਿੱਗਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹ ਫਿਰ
ਸ਼ੁਰੂ ਤੋਂ ਹੀ,
ਫਿਰ ਉਹ ਖੜਾ ਜਾਂਦਾ, ਹਾਂ,
ਖੜਾ ਹੋ ਜਾਂਦਾ, ਫਿਰ ਡਿੱਗਣ ਦੀ, ਸ਼ੁਰੂ ਤੋਂ
ਜਦੋਂ ਹਾਂ
ਫਿਰ ਖੜਾ
ਹੀ ਇਹਦੇ ਨਾਲ ਹੈ।
ਜਦੋਂ ਇਹ ਸਟੇਬਲ ਹੋ ਜਾਂਦਾ ਨਾ, ਉਹਨਾਂ ਨੂੰ ਲੱਗ ਪਤਾ ਚੱਲਦਾ ਕਿ ਯਾਰ ਇਹ ਹੁਣ ਸਟੇਬਲ ਹੋ ਗਿਆ ਵਾ, ਕਿਹਦਾ ਅਗਲਾ ਪਤਾ ਨਾ ਚੱਕ ਲਵੇ।
ਹਾਂ, ਕਿਸੇ ਨਾ ਕਿਸੇ
ਉਹ ਫਿਰ ਐਸੇ ਕੋਈ ਖੇਲ ਖੇਡਦੇ ਨੇ ਕਿ ਇਹਨੂੰ ਫਿਰ ਉਸੇ ਹਾਲਤ ਵਿੱਚ ਲੱਗ ਗਿਆ।
ਕਿ ਉਹ ਫਿਰ ਡਿੱਗ ਜਾਂਦਾ, ਫਿਰ ਉਹ ਦਸ ਸਾਲ ਪਿੱਛੇ ਚਲਾ ਜਾਂਦਾ।
ਫਿਰ ਉਹੀ ਸੂਰਤ ਹਾਲ ਬਣ।
ਚਲੋ ਕੋਈ ਨਹੀਂ, ਆਏਗਾ ਵਕਤ ਫਿਰ ਇੱਕ ਦਿਨ ਇੱਕ ਦਿਨ
ਹਾਂਜੀ।
ਜ਼ਾਹਰੀ ਗੱਲ ਹੈ, ਇੱਕ ਨਾ ਇੱਕ ਦਿਨ ਤੇ ਸਾਡਾ ਵਕਤ ਆਉਣਾ ਹੀ ਆ।
ਸਿੱਟਣਗੇ, ਇੱਕ ਦਿਨ ਸਿੱਟਣਗੇ ਤੇ ਫਿਰ ਵੀ ਸੈੱਟ ਨਹੀਂ ਹੋਵਾਂਗੇ ਇਹਨਾਂ ਕੋਲੋਂ, ਫਿਰ ਕੀ ਬਣੇਗਾ ਇਹਨਾਂ ਦਾ?
ਬਿਲਕੁਲ।
ਹਾਂਜੀ।
ਫੇਰ ਇਹਨਾਂ ਦੇ ਨਾਲ ਜੋ ਬਣੇ ਉਹ ਬਣੇ।
ਤੇ ਬਾਕੀ ਯਾਰ ਇਹ ਗੱਲ ਇਹ ਕਿ ਇਹ ਮੈਂ ਕਹਿੰਦਾ ਕਿ ਹੁਣ ਆਪਾਂ
ਬਾਕੀ ਪੋਡਕਾਸਟ ਆਪਾਂ
ਪੋਡਕਾਸਟ ਕਾਫੀ ਲੰਬਾ ਹੈ, ਉਹਦਾ
ਪੋਡਕਾਸਟ ਕਾਫੀ
ਹਾਂ
ਪਤਾ ਆਪਾਂ ਪਾਰਟ ਬਾਈ ਪਾਰਟ ਸ਼ੇਅਰ ਕਰਾਂਗੇ ਇਹਨਾਂ ਨਾਲ।
ਲੰਬਾ ਹੈ, ਆਪਾਂ ਅਗਲਾ ਪਾਰਟ ਵੀ ਫਿਰ ਦੇਖਾਂਗੇ।
ਹਾਂਜੀ,
ਆਪਾਂ ਇੱਥੇ ਕੰਟੀਨਿਊ ਰੱਖਾਂਗੇ ਕਿਉਂਕਿ ਹਾਲੇ ਬਹੁਤ ਜ਼ਿਆਦਾ ਪਿਆ ਵਾ ਤੇ ਪਾਰਟ ਵਾਈਜ਼।
ਉਹ ਤੁਹਾਨੂੰ ਪਤਾ ਹੈ ਪੋਡਕਾਸਟ ਤਕਰੀਬਨ ਤੁਹਾਨੂੰ ਪਤਾ ਇੱਕ ਘੰਟੇ, ਡੇਢ ਸਵਾ ਘੰਟੇ ਦਾ
ਤੇ ਉਮੀਦ ਕਰਦਾ ਕਿ ਤੁਹਾਨੂੰ ਇੱਥੇ ਤੱਕ ਜਿਹੜਾ ਪੋਡਕਾਸਟ ਅਸੀਂ ਤੁਹਾਨੂੰ ਵਿਖਾਇਆ ਵਾ, ਸਾਨੂੰ ਵੀ ਨੌਲੇਜ ਨਹੀਂ ਸੀ, ਸਾਨੂੰ ਵੀ ਬਹੁਤ ਚੰਗਾ ਲੱਗਾ, ਤੁਹਾਨੂੰ ਵੀ ਸ਼- ਕਈਆਂ ਸਾਡੇ ਆਡੀਅੰਸ ਨੂੰ ਨਹੀਂ ਪਤਾ ਹੋਏਗਾ। ਤੇ ਆਪਾਂ ਫਿਰ ਮਿਲਦੇ ਹਾਂ ਆਪਾਂ ਇਸੇ ਪੋਡਕਾਸਟ ਦੇ ਨੈਕਸਟ ਆਪਸ਼ਨ ਦੇ ਵਿੱਚ,
ਪਾਰਟ ਦੇ ਵਿੱਚ।
ਵੀਡੀਓ ਦੇ ਵਿੱਚ।
ਪਾਰਟ ਵਿੱਚ। ਆਪਣਾ ਕਿਉਂ ਖਿਆਲ।
ਅੱਲਾ ਹਾਫਿਜ਼।